ਮਲੋਟ ਦੇ ਰੇਲਵੇ ਅੰਡਰਬ੍ਰਿਜ ਦਾ ਅੜਿੱਕਾ ਨਗਰ ਕੌਂਸਲ ਵੱਲੋਂ ਪਾਸ ਕੀਤੇ ਗਏ ਮਤੇ ਤੋਂ ਬਾਅਦ ਦੂਰ ਹੋ ਗਿਆ। ਹੁਣ ਨਗਰ ਕੌਂਸਲ ਦੇ ਕਰੀਬ ਚਾਲੀ ਲੱਖ ਦੇ ਬਜਟ ਦੇ ਨਾਲ ਅੰਡਰਬ੍ਰਿਜ ਵਿੱਚ ਅੜਿੱਕਾ ਬਣਦੀਆਂ ਸੀਵਰੇਜ ਤੇ ਵਾਟਰ ਸਪਲਾਈ ਦੀਆਂ ਪਾਈਪਾਂ ਪਾਸੇ ਕਰਨ ਦਾ ਕੰਮ ਸ਼ੁਰੂ ਹੋ ਜਾਵੇਗਾ। ਕੇਂਦਰ ਸਰਕਾਰ ਵੱਲੋਂ ਮਲੋਟ ਵਿਖੇ ਅੰਡਰਬ੍ਰਿਜ ਦੇ ਉਸਾਰੀ ਦੌਰਾਨ ਹੇਠ ਆਉਂਦੀਆਂ ਸੀਵਰੇਜ ਤੇ ਪਾਣੀ ਦੀਆਂ ਪਾਈਪਾਂ ਸੰਬੰਧੀ ਕੰਮ ਨੂੰ ਐਸਟੀਮੇਟ ਵਿੱਚ ਨਾ ਲਏ ਜਾਣ ਕਰਕੇ ਇਸ ਕੰਮ ਵਿੱਚ ਦੇਰੀ ਹੋ ਰਹੀ ਸੀ, ਪਰ ਹੁਣ ਮਲੋਟ ਨਗਰ ਕੌਂਸਲ ਨੇ ਇਸ ਕੰਮ ਲਈ ਖਰਚੀ ਜਾਣ ਵਾਲੀ ਰਾਸ਼ੀ ਨੂੰ ਖਰਚਣ ਲਈ ਮਤਾ ਪਾਸ ਕਰ ਦਿੱਤਾ ਹੈ। ਇਸ ਸੰਬੰਧੀ ਨਗਰ ਪਾਲਿਕਾ ਦੀ ਮੀਟਿੰਗ ਤੋਂ ਬਾਅਦ ਰਾਸ਼ੀ ਖਰਚ ਕਰਨ ਲਈ ਮਤਾ ਪਾਸ ਕਰ ਦਿੱਤਾ ਗਿਆ ਤੇ ਨਗਰ ਪਾਲਿਕਾ ਮਲੋਟ ਦੇ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਨੇ ਦੱਸਿਆ ਕਿ ਮਲੋਟ ਵਾਟਰ ਸਪਲਾਈ ਅਤੇ ਸੀਵਰੇਜ ਦਾ ਕੰਮ ਨਗਰ ਪਾਲਿਕਾ ਕੋਲ ਹੈ ਤੇ ਇਸ ਸੰਬੰਧੀ ਕਾਰਜਕਾਰੀ ਇੰਜੀਨੀਅਰ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦੇ ਪੱਤਰ ਦੇ ਹਵਾਲੇ ਦੇ ਰਾਹੀਂ ਅੰਡਰਬ੍ਰਿਜ ਦੇ ਕੰਮ ਲਈ ਵਾਟਰ ਸਪਲਾਈ ਤੇ ਸੀਵਰੇਜ ਦੀਆਂ ਪਾਈਪਾਂ ਬਦਲਣ ਲਈ ਉਨਤਾਲੀ ਲੱਖ ਰੁਪਏ ਦੀ ਤਜਵੀਜ਼ ਰੱਖੀ ਗਈ ਸੀ, ਜਿਸ ਸੰਬੰਧੀ ਅੱਜ ਨਗਰ ਪਾਲਿਕਾ ਵੱਲੋਂ ਇਸ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ ਤਾਂ ਜੋ ਸ਼ਹਿਰ ਵਾਸੀਆਂ ਦੀ ਜ਼ਰੂਰਤ ਅਨੁਸਾਰ ਅੰਡਰਬ੍ਰਿਜ ਦਾ ਕੰਮ ਜਲਦੀ ਸ਼ੁਰੂ ਹੋ ਸਕੇ। ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਵੱਲੋਂ ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਜਾਣ ਵਾਲੇ ਇਸ ਅੰਡਰਬ੍ਰਿਜ ਦੇ ਰਸਤੇ ਵਿੱਚ ਆਉਣ ਵਾਲੀਆਂ ਪਾਈਪਾਂ ਨੂੰ ਐਸਟੀਮੇਟ ਵਿੱਚ ਨਹੀਂ ਲਿਆ ਗਿਆ ਸੀ, ਜਿਸ ਕਰਕੇ ਅੰਡਰਬ੍ਰਿਜ ਬਣਾਉਣ ਲਈ ਆਈ ਕੰਪਨੀ ਨੇ ਇਸ ਦਾ ਕੰਮ ਪਿਛਲੇ ਦਿਨੀਂ ਰੋਕ ਦਿੱਤਾ ਸੀ। ਉਹਨਾਂ ਨੇ ਇਸ ਲਈ ਸੀਵਰੇਜ ਬੋਰਡ ਨੂੰ ਇਹ ਪਾਈਪਾਂ ਹਟਾਉਣ ਲਈ ਕਿਹਾ ਸੀ, ਪਰ ਸੀਵਰੇਜ ਬੋਰਡ ਕੋਲੇ ਮੌਜੂਦਾ ਫੰਡ ਨਾ ਹੋਣ ਕਰਕੇ ਉਹਨਾਂ ਵੱਲੋਂ ਇਹ ਮਾਮਲਾ ਨਗਰ ਪਾਲਿਕਾ ਦੇ ਧਿਆਨ ਵਿੱਚ ਲਿਆਂਦਾ ਸੀ ਤੇ ਜਿਸ ਦੇ ਤਹਿਤ ਹੁਣ ਇਸ ਫੰਡ ਨੂੰ ਮਨਜ਼ੂਰੀ ਮਿਲ ਗਈ ਹੈ ਤੇ ਜਿਸ ਤੋਂ ਬਾਅਦ ਅੰਡਰਬ੍ਰਿਜ ਦਾ ਕੰਮ ਸ਼ੁਰੂ ਹੋ ਜਾਵੇਗਾ, ਜਿਸ ਲਈ ਸ਼ਹਿਰ ਨਿਵਾਸੀਆਂ ਦੇ ਵਿੱਚ ਇੱਕ ਵਾਰ ਫਿਰ ਖੁਸ਼ੀ ਦੀ ਲਹਿਰ ਹੈ, ਕਿਉਂਕਿ ਨਗਰ ਕੌਂਸਲ ਨੇ ਮਲੋਟ ਦੇ ਰੇਲਵੇ ਅੰਡਰਬ੍ਰਿਜ ਦਾ ਅੜਿੱਕਾ ਦੂਰ ਕਰ ਦਿੱਤਾ ਤੇ ਨਗਰ ਕੌਂਸਲ ਵੱਲੋਂ ਪਾਸ ਕੀਤੇ ਗਏ ਮਤੇ ਤੋਂ ਬਾਅਦ ਇਹ ਫੰਡ ਜਾਰੀ ਕਰ ਦਿੱਤਾ ਗਿਆ ਅਤੇ ਫੰਡ ਜਾਰੀ ਹੋਣ ਤੋਂ ਬਾਅਦ ਇੱਕ ਵਾਰ ਫਿਰ ਕੰਪਨੀ ਇਸ ਦੇ ਨਿਰਮਾਣ ਲਈ ਆਪਣੀਆਂ ਕੋਸ਼ਿਸ਼ਾਂ ਸ਼ੁਰੂ ਕਰ ਦੇਵੇਗੀ। ਭਾਵੇਂ ਕਿ ਅੰਡਰਬ੍ਰਿਜ ਦੇ ਨਿਰਮਾਣ ਦੇ ਲਈ ਕੈਬਨਿਟ ਮੰਤਰੀ ਤੇ ਹਲਕਾ ਵਿਧਾਇਕ ਡਾਕਟਰ ਬਲਜੀਤ ਕੌਰ ਦੇ ਯਤਨ ਯਤਨਾਂ ਨੂੰ ਬੂਰ ਪਿਆ, ਕਿਉਂਕਿ ਕੇ ਰੇਲਵੇ ਮੰਤਰਾਲੇ ਵੱਲੋਂ ਇਸ ਦੀ ਫਾਈਲ ਨੂੰ ਮਨਜ਼ੂਰ ਕਰਦਿਆਂ, ਇਸ ਪ੍ਰੋਜੈਕਟ ਨੂੰ ਮਨਜ਼ੂਰ ਕਰਦਿਆਂ ਗਿਆਰਾਂ ਕਰੋੜ ਰੁਪਏ ਦੀ ਰਾਸ਼ੀ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਇਸ ਦਾ ਕੰਮ ਬਕਾਇਦਾ ਸ਼ੁਰੂ ਵੀ ਕਰ ਦਿੱਤਾ ਸੀ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੋਈ ਜਦੋਂ ਵੀ ਕੋਈ ਪ੍ਰੋਜੈਕਟ ਕਿਸੇ ਵੀ ਸਰਕਾਰ ਦਾ ਸ਼ੁਰੂ ਹੁੰਦਾ ਹੈ, ਤਾਂ ਪ੍ਰੋਜੈਕਟ ਬਣਾਉਣ ਤੋਂ ਪਹਿਲਾਂ ਉਹਦੇ 'ਚ ਉਹਦੇ ਆਉਣ ਵਾਲੀਆਂ ਰੁਕਾਵਟਾਂ, ਕੋਈ ਵੀ ਕਿਸੇ ਪਾਣੀ ਦੇ ਖੰਭ ਪਾਈਪਾਂ, ਬਿਜਲੀ ਦੇ ਖੰਭੇ, ਪੇੜ, ਉਹਨਾਂ ਨੂੰ ਵਿੱਚ ਲਿਆ ਜਾਂਦਾ ਹੈ ਕਿ ਇਹਨਾਂ ਦਾ ਇਸ ਪ੍ਰੋਜੈਕਟ ਦੌਰਾਨ ਕੀ ਕੀਤਾ ਜਾਣਾ ਹੈ। ਇਹ ਸਟੈਂਡਰਡ ਪ੍ਰੈਕਟਿਸ ਹੀ ਹੈ ਸਾਰੇ, ਭਾਵੇਂ ਕੇਂਦਰ ਸਰਕਾਰ ਦਾ ਹੋਵੇ, ਭਾਵੇਂ ਰਾਜ ਸਰਕਾਰ ਦਾ ਹੋਵੇ। ਤੇ ਪ੍ਰੋਜੈਕਟ ਬਣਾਉਣ ਤੋਂ ਪਹਿਲਾਂ ਸਾਡੇ ਹਿਸਾਬ ਨਾਲ ਤਕਨੀਕੀ ਤੌਰ ਤੇ ਰੇਲਵੇ ਨੂੰ ਉਹਦੇ ਪਾਣੀ ਦੀਆਂ ਪਾਈਪਾਂ, ਸੀਵਰ ਦੀਆਂ ਪਾਈਪਾਂ, ਬਿਜਲੀ ਦੇ ਖੰਭੇ, ਉਹਨਾਂ ਦੀ ਵਿਵਸਥਾ ਲੈਣੀ ਚਾਹੀਦੀ ਕਿ ਸ਼ਿਫਟ ਕੀਤੀਆਂ ਜਾਣੀਆਂ।
ਪਰ ਕਿਸੇ ਲੈਵਲ ਤੇ ਕੋਈ ਇਹੋ ਜਿਹੀ ਗਲਤੀ ਕਹਿ ਸਕਦੇ ਆ ਜਾਂ ਨਹੀਂ ਕੀਤਾ ਗਿਆ ਤੇ ਇਹਨਾਂ ਨੇ ਕੋਈ ਵਿਵਸਥਾ ਨਹੀਂ ਲਈ ਗਈ। ਪਰ ਕਿਉਂਕਿ ਇਹ ਜਿਹੜਾ ਪੁਲ ਹੈ ਸ਼ਹਿਰ ਦੇ ਵਿੱਚ ਦੀ ਟੱਪ ਰਿਹਾ, ਘਣੀ ਆਬਾਦੀ ਟੱਪਣਾ, ਤਾਂ ਏਕਤਾ ਨਗਰ ਦਾ ਸੀਵਰ ਮੇਨ ਅਤੇ ਇਸੇ ਬਿਰਲੋਟ ਦੀ ਮੇਨ ਵਾਟਰ ਸਪਲਾਈ ਇਸ ਜਗ੍ਹਾ ਦੇ ਵਿੱਚ ਦੀ ਕ੍ਰਾਸ ਕਰਦੀ ਹੈ। ਤੇ ਜਦੋਂ ਉਹਨਾਂ ਨੇ ਕੰਮ ਦੀ ਪਟਾਈ ਕਰ ਲਈ, ਉਦੋਂ ਸਾਨੂੰ ਪੁੱਛਿਆ ਕਿ ਇਹਨੂੰ ਸ਼ਿਫਟ ਕਰੋ, ਪਰ ਕਿਉਂਕਿ ਸ਼ਿਫਟ ਕਰਨ ਵਾਸਤੇ ਕਾਫੀ ਪੈਸਾ ਚਾਹੀਦਾ ਸੀ, ਉਹਦੀ ਕੋਈ ਵਿਵਸਥਾ ਨਹੀਂ ਸੀਗੀ। ਇਸ ਕਰਕੇ ਹੁਣ ਉਹਦਾ ਅਸੀਂ ਤਖਮੀਨਾ ਬਣਾ ਕੇ ਰੇਲਵੇ ਨੂੰ ਵੀ, ਨਗਰ ਕੌਂਸਲ ਨੂੰ ਵੀ ਤੇ ਸਥਾਨਕ ਪ੍ਰਸ਼ਾਸਨ ਨੂੰ ਵੀ ਭੇਜ ਦਿੱਤਾ ਹੈ। ਕਰੀਬ ਇਕਤਾਲੀ ਲੱਖ ਰੁਪਈਆ ਦੋਨਾਂ ਜਿਹੜੀਆਂ ਸੁਵਿਧਾਵਾਂ ਨੂੰ ਸ਼ਿਫਟ ਕਰਨ ਤੇ ਲੱਗੂਗਾ। ਤੇ ਹੁਣ ਜਦੋਂ ਉਹ ਪੈਸਾ ਸਾਨੂੰ ਸਰਕਾਰ ਜਾਂ ਨਗਰ ਕੌਂਸਲ ਜੋ ਜੋ ਵੀ ਦਿੰਦੇ ਹੈ, ਉਹ ਟੈਂਡਰ ਲਾ ਕੇ ਸ਼ਿਫਟ ਕਰਵਾ ਦੇਵਾਂਗੇ।
ਇਹਦੇ ਲਈ ਕਿੰਨਾ ਟਾਈਮ ਲੱਗੂਗਾ ਜੀ ਜਿਹੜਾ ਸ਼ਿਫਟ ਕਰਨ ਦਾ, ਤੇ ਬਜਟ ਜਿਹੜਾ ਉਹ ਕਿੱਥੋਂ, ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ?
ਬਜਟ ਦੇ ਦੋ ਤਰੀਕੇ ਹੈ, ਜਾਂ ਤਾਂ ਰੇਲਵੇ ਨੂੰ ਪਹਿਲਾਂ ਵਿਵਸਥਾ ਕਰਦੀ, ਫਿਰ ਤਾਂ ਰੇਲਵੇ ਨੇ ਹੀ ਦੇਣਾ ਸੀਗਾ। ਪਰ ਕਿਉਂਕਿ ਹੁਣ ਸਥਾਨਕ ਮੁੱਦਾ ਹੈ ਤੇ ਨਗਰ ਕੌਂਸਲ ਸਥਾਨਕ ਮੁੱਦਿਆਂ ਦੀ ਹਮੇਸ਼ਾ ਜ਼ਿੰਮੇਵਾਰ ਹੁੰਦੀ ਹੈ, ਤੇ ਕੁਦਰਤੀ ਨਗਰ ਕੌਂਸਲ ਕੋਲੇ ਪੈਸੇ ਵੀ ਉਪਲਬਧ ਹੈ। ਤੇ ਪਿਛਲੇ ਦਿਨੇ ਪ੍ਰਧਾਨ ਜੀ ਨੇ ਵੀ ਮੰਤਰੀ ਸਾਹਿਬਾਂ ਦੀ ਨਾਲ ਇੱਕ ਮੀਟਿੰਗ ਹੋਈ ਸੀਗੀ ਤੇ ਉਹਨਾਂ ਨੇ ਕਹਿ ਲਿਆ ਵੀ ਅਸੀਂ ਪੈਸੇ ਦੇ ਦਾਂਗੇ। ਤੇ ਜਦੋਂ ਪੈਸੇ ਆਉਂਦੇ ਆ ਤੇ ਕਰੀਬ ਸਾਡਾ ਦੋ ਹਫ਼ਤੇ ਦਾ ਟੈਂਡਰ ਦਾ ਪ੍ਰੋਸੈਸ ਹੈ ਤੇ ਤਿੰਨ ਹਫ਼ਤੇ ਜਾਂ ਚਾਰ ਹਫ਼ਤੇ 'ਚ ਅਸੀਂ ਇਹਨੂੰ ਕੰਮ ਕਰ ਸਕਦੇ ਹਾਂ।
ਇਹਦੇ ਨਾਲ ਵੀ ਰੁਕਾਵਟ ਤਾਂ ਆਈ ਹੈ ਜੀ ਉਸ ਕੰਮ ਦੇ ਵਿੱਚ?
ਰੁਕਾਵਟ ਤਾਂ ਆਈ ਹੈ, ਪਰ ਇਹਨੂੰ ਤਕਨੀਕੀ ਤੌਰ ਤੇ ਕੋਈ ਕਮੀ ਕਹਿ ਲਓ, ਮਤਲਬ ਇਹਨਾਂ ਨੂੰ ਪਹਿਲਾਂ ਜ਼ਰੂਰ ਵਿਵਸਥਾ ਕਰਨੀ ਚਾਹੀਦੀ, ਜਿਹੜਾ ਕਿ ਸਟੈਂਡਰਡ ਪ੍ਰੋਸੀਜਰ ਹੈ। ਜਦੋਂ ਆਪਾਂ ਸਟੈਂਡਰਡ ਪ੍ਰੋਸੀਜਰ ਨੂੰ ਕਿਤੇ ਵੀ ਡੈਵੀਏਟ ਕਰਦੇ ਹਾਂ ਜਾਂ ਉਸ ਤੋਂ ਪਾਸੇ ਹਟਦੇ ਹਾਂ ਤਾਂ ਟਾਈਮ ਲੱਗਣਾ ਤਾਂ ਹੋ ਹੀ ਜਾਂਦਾ ਹੈ।
ਪੱਤਰਕਾਰ ਸਾਹਿਬ, ਇਹ ਕੰਮ ਨਾ ਰੁਕ ਗਿਆ ਸੀ। ਗਿਆਰਾਂ ਕਰੋੜ ਰੁਪਇਆ ਸੈਂਟਰ ਸਰਕਾਰ ਨੇ ਭੇਜਤਾ ਸੀ, ਪਰ ਇਹ ਸ਼- ਅਮ, ਜਿਹੜਾ ਜਿਹੜਾ ਵਾਟਰ ਸਪਲਾਈ ਤੇ ਸੀਵਰ ਦੀ ਜਿਹੜੀ ਪਾਈਪ ਚੇਂਜ ਕਰਨੀ ਹੈ, ਉਹ ਜਿਹੜਾ ਉਨਤਾਲੀ ਲੱਖ ਰੁਪਇਆ ਇਹ ਵਿੱਚ ਹੈ ਨਹੀਂ, ਜਿਹੜਾ ਜਿਹੜੀ ਪੁਲ ਪੁਲ ਬਣਨਾ ਹੈ। ਪਰ ਜਦੋਂ ਸਾਨੂੰ ਸੀਵਰ ਬੋਰਡ ਨੇ ਮੰਨ ਲਓ ਚਿੱਠੀ ਭੇਜੀ, ਇਹ ਸ਼ਹਿਰ ਦੀ ਬਹੁਤ ਚਿਰ ਦੀ ਡਿਮਾਂਡ ਸੀ। ਫਿਰ ਅਸੀਂ ਮੀਟਿੰਗ ਕਰਕੇ ਚਾਰ ਤਰੀਕ ਨੂੰ ਮੀਟਿੰਗ ਕੀਤੀ ਹੈ ਤੇ ਮਤਾ ਸਰਬਸੰਮਤੀ ਨਾਲ ਪਾਸ ਕਰਤਾ ਵੀ ਉਨਤਾਲੀ ਲੱਖ ਰੁਪਇਆ ਅਸੀਂ ਸੀਵਰ ਬੋਰਡ ਨੂੰ ਦੇ ਕੇ ਤੇ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਵਾਇਆ ਜਾਊਗਾ।
ਇਹਦੇ ਵਿੱਚ ਜਿਹੜਾ ਇਹ ਬਜਟ ਹੈ, ਪੰਜਾਬ ਸਰਕਾਰ ਵੱਲੋਂ ਤਾਂ ਨਹੀਂ ਕੋਈ ਗ੍ਰਾਂਟ?
ਨਹੀਂ ਨਹੀਂ, ਇਹ ਸਾਨੂੰ ਟਾਈਟ ਗ੍ਰਾਂਟ ਆਉਂਦੀ ਹੈ, ਮੰਨ ਲਓ ਹਰ ਛੇ ਮਹੀਨਿਆਂ ਮਗਰੋਂ। ਉਹ ਸਾਡੀ ਆਪਦੀ ਨਗਰ ਕੌਂਸਲ ਦੀ ਗ੍ਰਾਂਟ ਆ।